ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਗੜਵਾ ਹੈ, ਜੋ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਮਹਾਰਾਜ ਜੀ ਦਾਤਨ ਕੁਰਲਾ ਕਰਨ ਗਏ ਤਾਂ ਵਜ਼ੀਰ ਖਾਨ ਨੇ ਹਾਰ ਖਾ ਕੇ ਖਾਰ ਦੇ ਵਿੱਚ ਇੱਕ ਸੂਹੀਆ ਭੇਜਿਆ, ਜੋ ਮਹਾਰਾਜ ਜੀ ਤੇ ਹਮਲਾ ਕਰਨ ਵਾਸਤੇ ਭੇਜਿਆ ਸੀ, ਨੂਰਦੀਨ। ਮਹਾਰਾਜ ਜੀ ਇਹੋ ਜਿਹੇ ਮਹਾਬਲੀ ਸੂਰਮੇ ਸਨ। ਮਹਾਰਾਜ ਜੀ ਨੇ ਗੜਵਾ ਜਲ ਨਾਲ ਭਰਿਆ ਹੋਇਆ ਸੀ। ਮਹਾਰਾਜ ਨੇ ਘੁਮਾ ਕੇ ਨੂਰਦੀਨ ਦੇ ਸਿਰ ਤੇ ਮਾਰਿਆ ਤਾਂ ਉਹ ਨੂਰਦੀਨ ਦੇ ਸਿਰ ਦਾ ਨਿਸ਼ਾਨ ਇੱਥੇ ਲੱਗਿਆ ਹੋਇਆ ਹੈ। ਮਹਾਰਾਜ ਜੀ ਨੇ ਕੱਦੂ ਵਾਂਗੂ ਉਹਦਾ ਸਿਰ ਪਾੜ ਕੇ ਰੱਖ ਦਿੱਤਾ ਸੀਗਾ। ਖਾਲਸਾ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਕਲਗੀਧਰ ਮਹਾਰਾਜ ਜੀ ਦੇ ਕਮਰ ਕੱਸੇ ਦੀਆਂ ਦੋ ਕਟਾਰਾਂ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਆਪ ਜੀ ਦੇਖ ਸਕਦੇ ਹੋ ਇਹ ਕਿੰਨੇ ਜੰਗੀ ਹਨ। ਇਹ 2.5 ਫੁੱਟ ਦੀ ਲੜਾਈ ਦੇ ਵਿੱਚ ਆਹਮੋ ਸਾਹਮਣੇ ਦੁਸ਼ਮਣ ਨੂੰ ਵਾਰ ਕਰਨ ਵਾਸਤੇ, ਸੰਜੋਅ ਬਖਤਰ ਪਾੜਨ ਵਾਸਤੇ ਕੰਮ ਆਉਂਦੀਆਂ ਸਨ। ਸੰਗਤ ਜੀ, ਆਪ ਜੀ ਦਰਸ਼ਨ ਕਰੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਜੀ ਦੀ ਢਾਲ, ਜੋ ਅੰਮ੍ਰਿਤਸਰ ਸਾਹਿਬ ਜੀ ਦੀ ਜੰਗ ਦੇ ਵਿੱਚ ਕਿਲੇ ਲੋਹਗੜ੍ਹ ਦੇ ਵਿੱਚ ਵਰਤੀ ਗਈ ਸੀ। ਇਸ ਢਾਲ ਦੀ ਇੱਕ ਖੂਬੀਅਤ ਹੈ ਮਹਾਰਾਜ ਜੀ ਕਿ ਜੋ ਅਗਨੀ ਬਾਣ ਸਨ, ਜੋ ਤੀਰ ਜਿਨ੍ਹਾਂ ਦੇ ਮੂਹਰੇ ਅੱਗ ਲੱਗੀ ਹੁੰਦੀ ਹੈ, ਉਹ ਮਹਾਰਾਜ ਜੀ ਨੇ ਇਸ ਢਾਲ ਦੇ ਉੱਪਰ ਰੋਕੇ ਸਨ। ਜਦੋਂ ਭਾਈ ਬੂਟਾ ਜੀ ਨੇ ਇਹ